ਜੋ ਦਲਜੀਤ ਸਿੰਘ ਚੀਮਾ ਨੇ ਉਹ ਵੀ ਇੱਥੇ ਮੌਜੂਦ ਹੈਗੇ ਨੇ ਤਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਆ ਕਿ ਉਹਨਾਂ ਦਾ ਇਸ ਜੋ ਘਟਨਾਕਰਮ ਦੇ ਉੱਤੇ ਕੀ ਕਹਿਣਾ ਕਿਉਂਕਿ ਬਹੁਤ ਹੀ ਮੰਦ ਭੱਗੀ ਗੱਲ ਆ ਹਰ ਇੱਕ ਦੇ ਜਿਹੜੇ ਬਿਆਨ ਸਿਆਸੀ ਆਗੂਆਂ ਦਾ ਬਿਆਨ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆ ਉਹਨਾਂ ਦੇ ਵੀ ਜਿਹੜੇ ਬਿਆਨ ਆ ਚੁੱਕੇ ਨੇ ਤਾਂ ਉੱਥੇ ਹੀ ਗੁਰੂ ਨਗਰੀ ਦੇ ਪੁਲਿਸ ਕਮਿਸ਼ਨਰ ਸਾਹਿਬਾਨ ਉਹ ਵੀ ਮੌਕੇ ਦੇ ਉੱਤੇ ਪਹੁੰਚੇ ਸਨ ਉਹਨਾਂ ਵੱਲੋਂ ਵੀ ਜਾਇਦਾ ਲਿੱਤਾ ਗਿਆ ਇਸ ਜਗ੍ਹਾ ਦਾ ਤਾਂ ਦਲਜੀਤ ਸਿੰਘ ਚੀਮਾ ਉਹ ਤੁਸੀਂ ਵੇਖ ਸਕਦੇ ਹੋ ਹਾਲਾਂਕਿ ਸਜਾ ਜਿਹੜੀ ਚੀਮਾ ਸਾਹਿਬ ਨੂੰ ਵੀ ਨਾਲ ਸੀ ਕੀਤਾ ਇਹ ਵੀ ਸਜਾ ਜੋ ਉਥੇ ਸੇਵਾ ਕਰਦੇ ਦਿਖਾਈ ਦੇ ਰਹੇ ਸੀਗੇ ਤਾਂ ਮੌਕੇ ਦੇ ਉੱਤੇ ਜਦੋਂ ਫਾਇਰ ਹੁੰਦਾ ਤਾਂ ਉਸ ਵੇਲੇ ਚੀਮਾ ਜੋ ਨੇ ਦਲਜੀਤ ਸਿੰਘ ਚੀਮਾ ਤਾਂ ਉਹਨਾਂ ਦੇ ਨਾਲ ਜੋ ਸ਼ਰਮਣੀ ਕਮੇਟੀ ਦੇ ਪ੍ਰਧਾਨ ਸਾਹਿਬਾਨ ਨੇ ਉਹ ਵੀ ਮੌਕੇ ਦੇ ਉੱਤੇ ਪਹੁੰਚਦੇ ਨੇ ਤਾਂ ਸੁਖਵੀਰ ਸਿੰਘ ਬਾਦਲ ਹੁਣਾਂ ਨੂੰ ਮਿਲਦੇ ਨੇ ਤਾਂ ਉਸ ਤੋਂ ਬਾਅਦ ਹਰਸ਼ਮਰਤ ਕੌਰ ਬਦਲ ਜੋ ਨੇ ਬੀਬਾ ਬਦਲ ਉਹ ਵੀ ਜੋ ਮੌਕੇ ਦੇ ਉੱਤੇ ਪਹੁੰਚਦੇ ਨੇ ਤਾਂ ਉਹਨਾਂ ਵੱਲੋਂ ਵੀ ਜੋ ਇੱਥੇ ਪਹੁੰਚ ਕੇ ਜੋ ਸੁਖਬੀਰ ਸਿੰਘ ਬਦਲ ਉਹਨਾਂ ਨੂੰ ਮਿਲਿਆ ਜਾਂਦਾ ਤਾਂ ਦੇਖ ਸਕਦੇ ਹਾਂ ਕਿ ਜੋ ਦਲਜੀਤ ਸਿੰਘ ਚੀਮਾ ਨੇ ਉਹ ਇੱਥੇ ਪਹੁੰਚੇ ਹੋਏ ਨੇ ਤਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਇਸ ਘਟਨਾਕਰਨ ਨੂੰ ਲੈ ਕੇ ਕੀ ਕਹਿਣਾ ਹੈ ਤਾਂ ਤਸਵੀਰਾਂ ਤਾਂ ਨਾਲ ਦਲਜੀਤ ਸਿੰਘ ਚੀਮਾ ਜੀ ਦੀਆਂ ਸਾਂਝੀਆਂ ਕਰ ਰਹੇ ਹਾਂ ਤਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਉਹਨਾਂ ਦਾ ਕੀ ਕਹਿਣਾ ਉਸਦੇ ਵਿੱਚ ਸ਼ਾਮਲ ਸੀ ਉਹ अनेका ਹੋਰ ਮਾਮਲੇ ਦੇ ਦਰਜ ਨੇ ਉਹ ਵਿਅਕਤੀ ਹਥਿਆਰ ਲੈ ਕੇ ਪੁਲਿਸ ਦੇ ਕੰਮ ਕਰ ਰਹੇ ਤਾਂ ਕਿ ਪਹਿਲਾਂ ਤੇ ਮੈਂ ਸਵੇਰੇ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਸਿਰ ਰੱਖ ਕੇ ਉਹਨਾਂ ਦਾ ਸ਼ੁਕਰਾਨਾ ਕੀਤਾ ਸੀ ਕਿ ਅੱਜ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਾਨ ਬਖਸ਼ੀ ਹੈ ਉਹ ਗੁਰੂ ਰਾਮਦਾਸ ਦੀ ਕਿਰਪਾ ਹੋਈ ਆ ਇਹ ਉਸੇ ਕਰਕੇ ਅੱਜ ਪੁਆਇੰਟ ਬਲੈਂਕ ਰੇਂਜ ਤੋਂ ਇਸ ਤਰੀਕੇ ਗੋਲੀ ਚੱਲਣ ਦੇ باوجود ਬਚਾਹ ਹੋ ਜਾਣਾ ਕਿਉਂਕਿ ਉਹ ਅਕਾਲ ਤਖਤ ਸਾਹਿਬ ਦੇ ਆਦੇਸ਼ ਤੇ ਉੱਤੇ ਅਕਾਲ ਤਖਤ ਦਾ ਹੁਕਮ ਮੰਨ ਕੇ ਪਹਿਰੇਦਾਰ ਬਣ ਕੇ ਗੁਰੂ ਦੇ ਦਰ ਦੇ ਉੱਤੇ ਆਪਣੀ ਸੇਵਾ ਨਿਭਾ ਰਹੇ ਸੀ ਤੇ ਗੁਰੂ ਨੇ ਉਹ ਜਿਹੜੀ ਗੋਲੀ ਆ ਆਪਣੇ ਇਸ ਪਾਵਨ ਦਰਬਾਰ ਦੇ ਜਿਹੜੀ ਆ ਉਹ ਉੱਪਰ ਝੱਲ ਕੇ ਤੇ ਆਪਣੇ ਸੇਵਾਦਾਰ ਦੀ ਜਾਨ ਜਿਹੜੀ ਆ ਉਹ ਬਚੀ ਆ ਮੈਂ ਤੁਹਾਨੂੰ RAMDAS ji ਮਹਾਰਾਜ ਦਾ ਗੁਰੂ ਹਰਬਿੰਦ ਜੀ ਮਹਾਰਾਜ ਦਾ ਤੇਦਰ ਤੋਂ ਸ਼ੁਕਰਾਨਾ ਕਰਦਾ ਪਰ ਬੁਖੰਤੀ ਅੱਜ ਮੈਂ ਹਰਾਨ ਸਿੰਘ ਮੈਂ ਇੰਟੈਲੀਜੈਂਸ ਦੇ ਅਫਸਰ ਸਾਹਿਬਾਨ ਨਾਲ ਗੱਲ ਕਰ ਰਿਹਾ ਸੀ ਸਿੱਧੇ ਅਫਸਰ ਨਾਲ ਇੱਕ ਨਾਲ ਉਹ ਮੈਨੂੰ ਦਿਖਾ ਰਹੇ ਸੀ ਕਿ ਮੇਰੇ ਕੋਲ ਵੀਡੀਓ ਹੈ ਅਸੀਂ ਇਹਨੂੰ 2 ਦਿਨ ਤੋਂ ਟਰੈਕ ਕਰ ਰਹੇ ਤੁਸੀਂ ਵੀ ਹੁਣੇ ਮੁੰਗਾ ਸਾਹਿਬ ਜ਼ਿਕਰ ਕਰ ਰਹੇ ਸੀ ਇਹਦਾ ਕ੍ਰਿਮੀਨਲ ਰਿਕਾਰਡ ਹੈ ਹਿਸਟਰੀ ਸ਼ੀਟ ਹੈ ਤੇ ਮੈਂ ਕਹਾਂ ਜੇ 2 ਦਿਨ ਤੋਂ ਤੁਸੀਂ ਰਿਕਾਰਡ ਕਰ ਰਹੇ ਸੀ ਤੇ ਮੋਸਟ ਥ੍ਰੈਟਨਡ ਪਰਸਨ ਹੈ ਸਰਦਾਰ ਸੰਬੀਰ ਸਿੰਘ ਬਾਦਲ ਤੇ ਤੁਸੀਂ ਇਹਦੀ ਚੈਕਿੰਗ ਕੀਤੀ ਵੀ ਇਹਦੇ ਕੋਲ ਕੋਈ ਹਥਿਆਰ ਤਾਂ ਨਹੀਂ ਹੈ ਕਹਿੰਦੇ ਨਹੀਂ ਅਸੀਂ ਨਹੀਂ ਕੀਤੀ ਉਹ ਐਸਜੀਪੀਸੀ ਨੇ ਕਰਨੀ ਸੀ ਮੈਂ ਕਿਹਾ ਤੁਸੀਂ ਕਿਸੇ ਐਸਜੀਪੀਸੀ ਦੇ ਆਦਮੀ ਨੂੰ ਕਿਹਾ ਤੇ ਇਹ ਆਦਮੀ ਛਕੀ ਹੈ ਇਹਦੀ ਫਟਾਫਟ ਤਲਾਸ਼ੀ ਲਓ ਉਹਨਾਂ ਦੀ ਟਾਸਕ ਫੋਰਸ ਵਾਲੇ ਚੈੱਕ ਕਰ ਲੈਂਦੇ ਕੋਈ ਜਵਾਬ ਨਹੀਂ ਇਹਦਾ ਮਤਲਬ ਕਿ ਤੁਸੀਂ ਸਮਾਂ ਦੇ ਰਹੇ ਸੀ ਕਿ ਜਿਹੜੇ ਕੰਮ ਉਹ ਆਇਆ ਉਹ ਆਪਣਾ ਕੰਮ ਜਿਹੜਾ ਮੌਕਾ ਵੇਖ ਕੇ ਔਰ ਉਹ ਮੌਕਾ ਕਿੱਡਾ ਜਿਹੜਾ ਉਹ ਉਹਨੂੰ ਕਮਾਲ ਦਾ ਲੱਭਿਆ ਸੀ ਇਹ ਤਾਂ ਗੁਰੂ ਰਾਮਦਾਸ ਜਿਹੜਾ ਨੇ ਜਾ ਕੋ ਰੱਖੇ ਸਾਈਆਂ ਮਾਰ ਸਕੇ ਨਾ ਕੋਈ ਬੜੀ ਸ਼ਕਤੀ ਹੈ ਗੁਰੂ ਦੇ ਵਿੱਚ ਕਿ ਅੱਜ ਉਹਨਾਂ ਨੇ ਬਚਾ ਲਿਆ ਨਾ ਲੈ ਕੇ ਜਾਓ ਮੁੱਖ ਮੰਤਰੀ ਸਾਹਿਬ ਪੰਜਾਬ ਪੁਲਿਸ ਨੂੰ ਸ਼ਾਬਾਸ਼ੀ ਦੇ ਰਿਹਾ ਕਿ ਵੱਡਾ ਹਾਦਸਾ ਹੋਣੋਂ ਟਲਿਆ ਨਹੀਂ ਦੇਖੋ ਅਸੀਂ ਵੀ ਜਿਹੜੇ ਜਵਾਨ ਨੇ ਕੰਮ ਕੀਤਾ ਉਹਦੇ ਵਾਸਤੇ ਮੈਂ ਸਵੇਰੇ ਵੀ ਕਿਹਾ ਸੀ ਕਿ ਅਸੀਂ ਉਹਦਾ ਧੰਨਵਾਦ ਵੀ ਕਰਦੇ ਹਾਂ ਉਹਨੂੰ ਸ਼ਾਬਾਸ਼ੀ ਵੀ ਦੇ ਬਹੁਤ ਅੱਛੇ ਤਰੀਕੇ ਨਾਲ ਇੱਕ ਪ੍ਰਾਣਾ ਉਹਨਾਂ ਦੀ ਪਾਸਲ ਸਿਕਿਉਰਿਟੀ ਦੇ ਵਿੱਚ ਸਰਦਾਰ ਸੁਖਬੀ ਸਿੰਘ ਬਾਦਲ ਦੀ ਚੱਕ ਕੰ ਕਰਦਾ ਸੇਵਾਦਾਰ ਸਾਹਬ ਨੇ ਕਿਹਾ ਵੀ ਸਭ ਸੇਵਾਦਾਰ ਸਾਹਬ ਤੋਂ ਤੇ ਹਮਲਾ ਕੀ ਮੰਨਦੇ ਸੀ ਮੈਂ ਤੇ ਕਹਿ ਜੀ ਬਿਲਕੁਲ ਜੋ ਜਹੇਦਾਰ ਸਾਹਿਬ ਤੋਂ ਵੱਡਾ ਹੁਣ ਜਿਹੜਾ ਮੈਂ ਉਹਨਾਂ ਦੀ ਗੱਲ ਦੇ ਉੱਤੇ ਕੁਝ ਹੋਰ ਕਵਾਂ ਜੋ ਉਹਨਾਂ ਨੇ ਕਿਹਾ 100% ਸੱਚਾਈ ਹੈ ਕਿਉਂਕਿ ਮੈਂ ਤੇ ਕਿਹਾ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਦੇ ਹੇਠ ਅਕਾਲ ਤਖਤ ਸਾਹਿਬ ਦੇ ਆਦੇਸ਼ ਤੇ ਉੱਤੇ ਉਹ ਪਹਿਰੇਦਾਰ ਦੀ ਡਿਊਟੀ ਜਿਹੜੀ ਆ ਗੁਰੂ ਦੇ ਦਰਬਾਰ ਤੇ ਕਰ ਰਹੇ ਇਸ ਕਰਕੇ ਇਹੋ ਜੇ ਮੌਕੇ ਦੇ ਉੱਤੇ ਜਿਹੜੀ ਹੈ ਇਸ ਤਰ੍ਹਾਂ ਦਾ ਹਮਲਾ ਹੋਣਾ ਇਹ ਲੋਕੀ ਪੰਜਾਬ ਨੂੰ ਫੇਰ ਅੰਧੇਰੇ ਵਾਲੇ ਪਾਸੇ ਜਿਹੜਾ ਉਹ ਤਕਣਾ ਚਾਹੁੰਦੇ ਆ ਮੈਂ মিডিਏ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਸਾਰਾ ਪੁਰਾਣੇ ਹਾਲਾਤ ਪੰਜਾਬ ਦੇ ਦੇਖਿਆ ਇਹ ਇਸ ਪਾਸੇ ਜਿਹੜੀ ਸਰਕਾਰ ਦੇ ਮਨਸੂਬੇ ਨੇ ਔਰ ਕੇਂਦਰ ਸਰਕਾਰ ਨੂੰ ਵੀ ਅੱਖਾਂ ਖੁੱਲ੍ਹਣੀਆਂ ਚਾਹੀਦੀਆਂ ਤੇ ਇਹ ਨਾ ਹੋਵੇ ਕਿ ਬਹੁਤ ਧੇਰ ਹੋ ਜਾਏ ਤੇ ਫਿਰ ਤੁਹਾਡੀਆਂ ਜਿਹੜੀਆਂ ਉਹ ਅੱਖਾਂ ਖੁੱਲਣਨ ਇਹਦੀ ਜੁਡੀਸ਼ੀਅਲ ਇਨਕੁਆਇਰੀ ਇਮੀਡੀਏਟ ਹੋਣੀ ਚਾਹੀਦੀ ਹੈ ਤੇ ਫਿਰ ਜਿਹੜਾ ਹੈਗਾ ਉਸ ਤੋਂ ਬਾਅਦ ਜਿਹੜੀ ਸਾਜ਼ਿਸ਼ ਆ ਉਹ ਪਬਲਿਕ ਕੀਤੀ ਜਾਣੀ ਚਾਹੀਦੀ ਹੈ ਇਹ ਹਲੇ ਅਸੀਂ ਬਾਕੀ ਅੱਜ ਸ਼ਾਮ ਨੂੰ ਸਾਰਾਇ ਦੇ ਤੇ ਸਲਾਮ ਮਸ਼ਵਰਾ ਅਸੀਂ ਕਰਾਂਗੇ ਫਿਰ ਜਿਹੜੀ ਕੋਈ ਹੋਰ ਗੱਲ ਕਰਨ ਦੀ ਬਾਤ ਹਲੇ ਅੱਜ ਦੇ ਦਿਨ ਹੋਰ ਬਕਾਇਆ ਸੇਵਾ ਦੇ 8 ਦਿਨ ਹੋਰ ਬਕਾਇਆ ਕੀ ਸੁਰੱਖਿਆ ਦੀ ਮੰਗ ਕਰੋਗੇ ਨਕੋ ਅਸੀਂ ਤੇ ਰੱਬ ਦੇ ਆਸਰੇ ਗੁਰੂ ਦੇ ਰਾਜਾ ਦੇ ਵਿੱਚ ਆਪਣੀ ਸੇਵਾ ਅੱਜ ਵੀ ਮੈਂ ਅਕਾਲਪੁਰਖ ਦਾ ਸ਼ੁਕਰਾਨਾ ਕਰਦਾ ਕਿ ਸੇਵਕ ਦੀ ਸੇਵਾ ਅੱਜ ਵੀ ਨਿਭਦੀ ਚਲਦੀਆਂ ਗੋਲੀਆਂ ਦੇ ਵਿੱਚ ਵੀ ਸਰਦਾਰ ਸੁਬੀਰ ਸਿੰਘ ਬਾਦਲ ਸਾਹਿਬ ਦੀ ਜਿਹੜੀ ਸੇਵਾ ਉਹ ਨਿਭ ਜਾਣੀ ਇਹ ਉਹਨੂੰ ਮਾਲਕ ਨੂੰ ਕੀ ਪਸੰਦ ਆ ਕਿਉਂਕਿ ਮਾਰਨ ਵਾਲੇ ਬੜਾ ਕੋਈ ਸੋਚਦੇ ਆ ਲੇਕਿਨ ਮਾਲਕ ਬਲਵਾਨ ਆ ਸੇਵਾ ਇੱਕ ਸੈਕਿੰਡ ਵਾਸਤੇ ਵੀ ਜਿਹੜੀ ਸੀ ਚਲਦੀ ਉਹਦੇ 'ਚ ਮਾਲਕ ਨੇ ਵਿਗੜ ਨਹੀਂ ਪਹਿਣ ਦਿੱਤਾ ਇਸ ਕਰਕੇ ਇਹ ਮੈਂ ਸਮਝਦਾ ਇਹ ਮਾਲਕ ਦਾ ਜਿਹੜੀ ਹੈਗੀ ਆ ਉਹਦੀ ਚਮਤਕਾਰੀ ਹੈ ਸਾਹਿਬ ਜਲਦੀਆਂ ਗੋਈਆਂ ਦੇ ਵਿੱਚ ਇਹਨਾਂ ਨੇ ਪੜਦਾ ਬਣਿਆ ਪਰ ਅਕਾਲੀ ਆ ਬਣੇ ਨੀ ਕਰਕੇ ਕਿਦਾਂ ਸੇਵਾ ਕਰਦੇ ਨੇ ਉਹ ਦੇਖੋ ਜਿਹੜੇ ਰੱਬ ਤੇ ਭਰੋਸਾ ਹੈਗਾ ਨਾ ਅਕਾਲੀ ਦਲ ਜਿਹੜਾ ਹੈ ਇਹਦਾ ਜਨਮ ਸ੍ਰੀ ਕਾਲ ਤਖਤ ਸਾਹਿਬ ਤੇ ਹੋਇਆ ਸੀ ਔਰ ਵੱਡੇ ਤੁਸੀਂ ਤਾਂ ਪੁਰਾਣੇ ਹੋ ਜਰਨਲਿਸਟ ਬਹੁਤ ਸੀਨੀਅਰ ਵੱਡੇ ਸੰਘਰਸ਼ਾਂ ਤੋਂ ਬਾਅਦ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਸ਼ਹਾਦਤਾਂ ਦੇ ਉੱਤੇ ਹੀ ਅਕਾਲੀ ਦਲ ਦੀ ਨੀਂ ਰੱਖੀ ਹੋਈ ਹੈ ਇਸ ਕਰਕੇ ਬੜਾ ਨੁਕਸਾਨ ਅਕਾਲੀ ਦਲ ਨੇ ਪਹਿਲਾਂ ਵੀ ਝੱਗਿਆ ਪੰਜਾਬ ਦੇ ਵਾਸਤੇ ਪੰਜਾਬੀਅਤ ਦੇ ਵਾਸਤੇ ਪੰਜਾਬ ਦੀ ਅਮਨ ਸ਼ਾਂਤੀ ਵਾਸਤੇ ਇਸ ਕਰਕੇ ਅੱਜ ਵੀ ਸਾਡੇ ਵਰਕਰ ਡਟ ਕੇ ਖੜੇ ਆ ਜਿਹੜੇ ਪਹਿਲੇ ਪਹਿਲੇ ਦਿਨੋਂ ਦੀ ਸੇਵਾ ਕਰਦੇ ਕਰਦੇ ਉਹਨਾਂ ਦਾ ਕਲਿਆਣ ਕਿਹਦੀ ਸੀ ਨਹੀਂ ਮੈਂ ਤਾਂ ਇਹ ਕਹਿੰਦਾ ਪੀ ਇਹ ਜਿਹੜੀ ਸਾਜ਼ਿਸ਼ ਹੈ ਇਹ ਪੰਜਾਬ ਨੂੰ ਉਸੇ ਪੱਟੀ ਦੇ ਵਿੱਚ ਦੁਬਾਰਾ ਧੱਕਣ ਦੀ ਕੋਸ਼ਿਸ਼ ਆ ਜਿਹਦੇ ਵਿੱਚੋਂ ਜਿਹੜੀ ਹੈ ਸਾਰੇ ਪੰਜਾਬੀਆਂ ਨੇ ਇਕੱਠੇ ਹੋ ਕੇ ਤੇ ਗੁਰੂ ਦਾ ਉਹ ਟਾਸਰਾ ਲੈ ਕੇ ਹਿੰਮਤ ਮਾਰ ਕੇ ਤੇ ਪੰਜਾਬ ਨੂੰ ਕੱਢ ਕੇ ਫੇਰ ਰਸਤੇ ਤੇ ਪਾਇਆ ਅੱਜ ਜਿਹੜੀ ਬਹਾਦਰੀ ਆ ਉਹਨੇ ਬੜੇ ਅੰਦੇਹੀ ਦੇ ਨਾਲ ਆਪਣੀ ਡਿਊਟੀ ਨਿਭਾਈ ਉਹਦੇ ਬਾਰੇ ਕੀ ਕਹਿੰਦੇ ਮੈਂ ਹੀ ਤਾਂ ਮੈਂ ਮਾਲਕ ਦਾ ਹੀ ਸ਼ੁਕਰਾਨਾ ਕਰ ਰਿਹਾ ਇੱਕ ਪਾਸੇ ਗੋੜੀਆਂ ਚੱਲਦੀਆਂ ਹੁਣ ਇੱਕ ਪਾਸੇ ਗੋੜੀਆਂ ਚੱਲ ਰਹੀਆਂ ਹੁਣ ਤੇ ਸੇਵਾਦਾਰ ਵੀ ਆਪਣੀ ਜਿਹੜੀ ਹੈ ਡਿਊਟੀ ਨਿਭਾ ਜਵੇ ਇਹ ਮਾਲਕ ਦੀ ਮਿਹਰੀ ਹੈ ਸੇਵਕ ਦੀ ਸੇਵਾ ਜਿਹੜੀ ਹੈ ਉਹਦੇ 'ਚ ਵਿਗੜ ਨਹੀਂ ਪੈਂਦਾ ਇਹ ਮਾਲਕ ਦੀ ਕਿਰਪਾ ਹੈ ਇਸ ਕਰਕੇ ਮੈਂ ਮਾਣਕ ਦਾ ਹੀ ਸ਼ੁਕਰਾਨਾ ਕਰਦਾ ਅਧਿਕਾਰੀ ਕਹਿੰਦੇ ਜੀ ਉੱਚ ਅਧਿਕਾਰੀ ਕਹਿੰਦੇ 175 ਮੁਲਾਜ਼ਮ ਤਾਇਨਾਤ ਕੀਤੇ ਕਿ ਸਖਤ ਪ੍ਰਬੰਸੀ ਸੁਰੱਖਿਆ ਦੇ ਕੋਈ ਕੁਤਾਈ ਨਹੀਂ ਵਰਤੀ ਗਈ ਨਹੀਂ 175 ਮੁਲਾਜ਼ਮ ਤਾਇਨਾਤ ਕੀਤੇ ਸੀ ਤੇ ਫਿਰ ਉਹ ਬੰਦਾ ਪਿਸਤਲ ਸਮੇਤ ਇੱਥੇ ਪਹੁੰਚ ਗਿਆ ਇਹ ਵੀ ਤਾਂ ਦੱਸਣ ਨਾ ਜਗੇ 175 ਜਿਹੜੇ ਆ ਇੱਥੇ ਸ਼ਰਧਾਲੂਆਂ ਨੂੰ ਤੰਗ ਕਰਨ ਵਾਸਤੇ ਭੇਜੇ ਸੀਗੇ ਜਿਹੜਾ ਬੰਦਾ ਤੁਹਾਡੇ ਰਿਕਾਰਡ 'ਚ ਆ ਜਿਹਨੂੰ ਤੁਹਾਡੀ ਇੰਟੈਲੀਜੈਂਸ ਆਈਡੈਂਟੀਫਾਈ ਕਰਦੀ ਆ ਉਹ ਬੰਦਾ ਇੱਥੇ ਪਿਸਤਲ ਦੇ ਸਮੇਤ ਪਹੁੰਚ ਗਿਆ 675 ਕਾਦੇ ਵਾਸਤੇ ਤੁਸੀਂ ਲਾਇਏ ਸੀ ਲੋਕਾਂ ਨੂੰ ਸੰਗਤ ਨੂੰ ਪਰੇਸ਼ਾਨ ਕਰਨ ਵਾਸਤੇ ਲਾਇਏ ਸੀ ਪਰ ਤੁਸੀਂ ਪਿੰਡਾਂ ਤੋਂ ਕੀ ਗੱਲਬਾਤ ਹੋਈ ਉਹਨਾਂ ਨਾਲ ਨਹੀਂ ਸ਼ਕਤ ਨੂੰ ਕਾਦੇ ਵਾਸਤੇ ਪਰੇਸ਼ਾਨ ਕਰਦੇ ਤੁਹਾਡੇ ਜਦੋਂ ਅਫਸਰਾਂ ਨੂੰ ਬੰਦੇ ਦੀ ਪੇਸ਼ਾਨ ਸੀ ਤੇ ਤੁਸੀਂ ਜਿਹੜਾ ਕੰਮ ਕਰਨ ਵਾਲਾ ਸੀ ਤੇ ਕਰਦੇ ਨਹੀਂ ਇੱਥੇ ਲੋਕਾਂ ਨੂੰ ਜਿਹੜੇ ਸ਼ਰਧਾਲੂ ਵਿਚਾਰੇ ਹੁੰਦੇ ਆ ਇਹ ਇੱਥੇ ਨੱਕ ਲਗੜਦੇ ਉਹਨਾਂ ਨੂੰ ਤੰਗ ਕਰਨ ਵਾਸਤੇ ਪੁਲਿਸ ਲਈ ਸੀ ਕਾਦੇ ਵਾਸਤੇ ਲਈ ਪੁਲਿਸ ਕਿਸ ਦਾ ਜਵਾਬਦੇਹੀ ਤਾਂ ਕਿਸੇ ਦੀ ਹੋਣੀ ਚਾਹੀਦੀ ਆ ਸਾਰਿਆਂ ਦੀ ਤੁਸੀਂ ਸਿਕਿਉਰਿਟੀ ਵਿਦਰਾ ਕੀਤੇ ਹੋਈਆਂ ਤੇ ਸਾਰਿਆਂ ਨੂੰ ਤੁਸੀਂ ਬਿਠਾਇਆ ਇਸ ਕਰਕੇ ਵੀ ਜਿਹੜਾ ਵੀ ਇਹ ਇੱਕ ਇੱਕ ਕਰਕੇ ਚੱਲਦੇ ਜਾਣ ਮੈਦਾਨ ਵਿਲੇ ਹੁੰਦੇ ਜਾਣ ਕੋਈ ਨਹੀਂ ਗੁਰੂ ਬੜਾ ਬੇਅੰਤਾ ਸਾਨੂੰ ਗੁਰੂ ਤੇ ਭਰੋਸਾ ਕੋਈ ਕਿਸ਼ੋਰ ਤਾਂ ਵਿਕਿੰਗ ਵੀ ਬਾਦ ਜੀ ਦੀ ਕੱਲ ਦੀ ਸੇਵਾ ਕਿੱਦਾਂ ਰਹੀ ਜੀ ਨਹੀਂ ਕੱਲ ਅਸੀਂ ਅਨੰਦਪੁਰ ਸਾਹਿਬ ਜਿਹੜੀ ਅੱਜ ਤੱਕ ਤੇ ਦੋ ਦਿਨ ਸੇਵਾ ਕਰ ਅੱਛਾ ਕੱਲ ਤੱਕ ਸਾਹਿਬ ਤੋਂ 3 ਦਿਨ ਦਾ ਸਮਾਂ ਦਿੱਤਾ ਗਿਆ ਸੀ ਕਿ ਕੱਲ ਕੋਲ ਦੀ ਜਿਹੜੇ ਜਿਹੜੇ ਨਹੀਂ ਉਹ ਅਸੀਂ ਉਹ ਅਸੀਂ ਅਸੀਂ ਉਹਨਾਂ ਨੂੰ ਬੇਨਤੀ ਕਰ ਲਈ ਸੀ ਉਹ ਉਹਨਾਂ ਨੇ ਟਾਈਮ ਦੇ ਦਿੱਤਾ ਕਿਉਂਕਿ ਸਾਰੀ ਲੀਡਰਸ਼ਿਪ ਹਾਲੇ ਜਿਹੜੀ ਆ ਉਹ ਸੇਵਾ ਵਾਲੇ ਪਾਸੇ ਪਹਿਲਾਂ ਮੁਕੰਮਲ ਕਰੇਗੇ ਉਸ ਤੋਂ ਬਾਅਦ ਫਿਰ ਸੇਵਾ ਮੁਕੰਮਲ ਹੋਣ ਤੋਂ ਬਾਅਦ ਉਹ ਅਸੀਂ ਡੇਟੋ ਰੱਖਾਂਗੇ ਆ ਇਹ ਸੁਣ ਡਾਕਟਰ ਗੁਰਜੀਤ ਸਿੰਘ ਚੀਮਾ ਤਾਂ ਖੁੱਲ ਕੇ ਗੱਲ ਉਹਨਾਂ ਨੇ ਕੀਤੀ ਹੈ ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਕੱਲ ਨੂੰ ਸੁਖਬੀਰ ਸਿੰਘ ਬਾਦਲ ਦਾ ਸ਼ਰੋਮਣੀ ਅਕਾਲੀ ਦਲ ਦੀ ਉਹ ਸਾਰੀ ਲੀਡਰਸ਼ਿਪ ਜੋ ਸੇਵਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਕਰੇਗੀ ਤਾਂ ਨਾਲ ਦੀ ਨਾਲ ਉਹਨਾਂ ਨੇ ਜੋ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੱਡੇ ਸਵਾਲ ਜਿਹੜੇ ਚੱਕੇ ਨੇ ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਐਲੈਕਸ਼ਨ ਅਗਜਬਾਨੀ ਟੀਵੀ ਸ਼੍ਰੀ ਹਮਸਾ ਸਾਹਿਬ ਤਾਂ ਸਾਚਕਨ ਸ਼੍ਰੀ ਹਰਮਿੰਦਰ ਸਾਹਿਬ ਜੀ ਦੇ ਬਾਹਰ ਜਿਸ ਵੇਲੇ ਗੋਲੀ ਚੱਲਦੀ ਆ ਤਾਂ ਸੁਖਬੀਰ ਸਿੰਘ ਬਾਦਲ ਜੋ ਉੱਥੇ ਸੇਵਾ ਨਿਭਾਉਂਦੇ ਨੇ ਤਾਂ ਉਸ ਤੋਂ ਬਾਅਦ ਜੋ ਦਲਜੀਤ ਸਿੰਘ ਚੀਵਾ ਨੇ ਉਹ ਵੀ ਇੱਥੇ ਮੌਜੂਦ ਹੈਗੇ ਨੇ ਤਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਆ ਕਿ ਉਹਨਾਂ ਦਾ ਇਸ ਜੋ ਕਟਨਾਕਰਮ ਦੇ ਉੱਤੇ ਕੀ ਕਹਿਣਾ ਕਿਉਂਕਿ ਬਹੁਤ ਹੀ ਮੰਦ ਭੱਗੀ ਗੱਲ ਆ ਹਰ ਇੱਕ ਦੇ ਜਿਹੜੇ ਬਿਆਨ ਸਿਆਸੀ ਆਗੂਆਂ ਦਾ ਬਿਆਨ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆ ਉਹਨਾਂ ਦੇ ਵੀ ਜਿਹੜੇ ਬਿਆਨ ਆ ਚੁੱਕੇ ਨੇ ਤਾਂ ਉੱਥੇ ਹੀ ਗੁਰੂ ਨਗਰੀ ਦੇ ਪੁਲਿਸ ਕਮਿਸ਼ਨਰ ਸਾਹਿਬਾਨ ਉਹ ਵੀ ਮੌਕੇ ਦੇ ਉੱਤੇ ਪਹੁੰਚੇ ਸਨ ਉਹਨਾਂ ਵੱਲੋਂ ਵੀ ਜਾਇਜ਼ਾ ਲਿੱਤਾ ਗਿਆ ਇਸ ਜਗ੍ਹਾ ਦਾ ਤਾਂ ਦਲਜੀਤ ਸਿੰਘ ਚੀਮਾ ਉਹ ਤੁਸੀਂ ਵੇਖ ਸਕਦੇ ਹੋ ਹਾਲਾਂਕਿ ਸਜ਼ਾ ਜਿਹੜੀ ਚੀਮਾ ਸਾਹਿਬ ਨੂੰ ਵੀ ਨਾਲ ਸੀ ਕੀਤੀ ਤਾਂ ਇਹ ਵੀ ਸਜ਼ਾ ਜੋ ਉੱਥੇ ਸੇਵਾ ਕਰਦੇ ਦਿਖਾਈ ਦੇ ਰਹੇ ਸੀਗੇ ਤਾਂ ਮੌਕੇ ਦੇ ਉੱਤੇ ਜਦੋਂ ਫਾਇਰ ਹੁੰਦਾ ਤਾਂ ਉਸ ਵੇਲੇ ਚੀਮਾ ਜੋ ਨੇ ਦਲਜੀਤ ਸਿੰਘ ਚੀਮਾ ਤਾਂ ਉਹਨਾਂ ਦੇ ਨਾਲ ਜੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬਾਨ ਨੇ ਉਹ ਵੀ ਮੌਕੇ ਦੇ ਉੱਤੇ ਪਹੁੰਚਦੇ ਨੇ ਤਾਂ ਸੁਖਵੀਰ ਸਿੰਘ ਬਾਦਲ ਹੁਣਾਂ ਨੂੰ ਮਿਲਦੇ ਨੇ ਤਾਂ ਉਸ ਤੋਂ ਬਾਅਦ ਹਰਸ਼ਮਰਤ ਕੌਰ ਬਾਦਲ ਜੋ ਨੇ ਬੀਬਾ ਬਾਦਲ ਉਹ ਵੀ ਜੋ ਮੌਕੇ ਦੇ ਉੱਤੇ ਪਹੁੰਚਦੇ ਨੇ ਤਾਂ ਉਹਨਾਂ ਵੱਲੋਂ ਵੀ ਜੋ ਇੱਥੇ ਪਹੁੰਚ ਕੇ ਜੋ ਸੁਖਵੀਰ ਸਿੰਘ ਬਾਦਲ ਹੁਣਾਂ ਨੂੰ ਮਿਲਿਆ ਜਾਂਦਾ ਤਾਂ ਦੇਖ ਸਕਦੇ ਹਾਂ ਕਿ ਜੋ ਦਲਜੀਤ ਸਿੰਘ ਚੀਮਾ ਨੇ ਉਹ ਇੱਥੇ ਪਹੁੰਚੇ ਹੋਏ ਨੇ ਤਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਇਸ ਘਟਨਾਕਰਨ ਨੂੰ ਲੈ ਕੇ ਕੀ ਕਹਿਣਾ ਹੈ ਤਾਂ ਤਸਵੀਰਾਂ ਤੜ ਨਾਲ ਦਿਲਜੀਤ ਸਿੰਘ ਚੀਮਾ ਜੀ ਦੀਆਂ ਸਾਂਝੀਆਂ ਕਰ ਰਿਆਂ ਤਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਉਹਨਾਂ ਦਾ ਕੀ ਕਹਿਣਾ ਉਸ ਦੇ ਵਿੱਚ ਸ਼ਾਮਲ ਸੀ ਉਹ अनेका ਹੋਰ ਮਾਮਲੇ ਦੇ ਦਰਜ ਨੇ ਉਹ ਵਿਅਕਤੀ ਹਥਿਆਰ ਲੈ ਕੇ ਕੁੱਝ ਕੰਮ ਕਰ ਹੋ ਗਏ ਤਾਂ ਕੋ ਪਹਿਲਾਂ ਤੇ ਮੈਂ ਸਵੇਰੇ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਸਿਰ ਰੱਖ ਕੇ ਉਹਨਾਂ ਦਾ ਸ਼ੁਕਰਾਨਾ ਕੀਤਾ ਸੀ ਕਿ ਅੱਜ ਜੇ ਸਰਦਾਰ ਸੁਪੀਤ ਸਿੰਘ ਬਾਦਲ ਨੂੰ ਜਾਨ ਬਖਸ਼ੀ ਹੈ ਉਹ ਗੁਰੂ ਰਾਮਦਾਸ ਦੀ ਕਿਰਪਾ ਹੋਈ ਆ ਇਹ ਉਸੇ ਕਰਕੇ ਅੱਜ ਪੁਆਇੰਟ ਬ੍ਰੈਂਕ ਰੇਂਜ ਤੋਂ ਇਸ ਤਰੀਕੇ ਗੋਲੀ ਚੱਲਣ ਦੇ باوجود ਬਚਾ ਹੋ ਜਾਣਾ ਕਿਉਂਕਿ ਉਹ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਉੱਤੇ ਅਕਾਲ ਤਖਤ ਦਾ ਹੁਕਮ ਮੰਨ ਕੇ ਪਹਿਰੇਦਾਰ ਬਣ ਕੇ ਗੁਰੂ ਦੇ ਦਰ ਦੇ ਉੱਤੇ ਆਪਣੀ ਸੇਵਾ ਨਿਭਾ ਰਹੇ ਸੀ ਤੇ ਗੁਰੂ ਨੇ ਉਹ ਜਿਹੜੀ ਗੋਲੀ ਆ ਆਪਣੇ ਇਸ ਪਾਵਨ ਦਰਬਾਰ ਦੇ ਜਿਹੜੀ ਆ ਉਹ ਪਰ ਚੱਲ ਕੇ ਤੇ ਆਪਣੇ ਸੇਵਾਦਾਰ ਦੀ ਜਾਨ ਜਿਹੜੀ ਆ ਉਹ ਬਖਸ਼ੀ ਆ ਮੈਂ ਗੁਰੂ ਰਾਮਦਾਸ ਜੀ ਬਾਹ ਰਾਜ ਦਾ ਗੁਰੂ ਹਰਬਿੰਦ ਜੀ ਮਹਾਰਾਜ ਦਾ ਤੇ ਦਤੋਂ ਸ਼ੁਕਰਾਨਾ ਕਰਦਾ ਪਰ ਮੁੱਖ ਮੰਤਰੀ ਅੱਜ ਮੈਂ ਹੈਰਾਨ ਸੀ ਮੈਂ ਇੰਟੈਲੀਜੈਂਸ ਦੇ ਅਫਸਰ ਸੇ ਬੰਨਾਂ ਨਾਲ ਗੱਲ ਕਰ ਰਿਹਾ ਸੀ ਸਿੱਧੇ ਰੱਤ ਨਾਲ ਇੱਕ ਨਾਲ ਉਹ ਮੈਨੂੰ ਦਿਖਾ ਰਹੇ ਸੀ ਕਿ ਮੇਰੇ ਕੋਲ